ਤੁਸੀਂ ਵੀ ਹੋਣ ਵਾਲੀ 2026 ਦੀ ਬ੍ਰਾਈਡ ਹੋ ਤਾਂ ਤੁਹਾਨੂੰ ਇਹਦੇ ਵਿੱਚੋਂ ਪੰਜ ਸੂਟ ਚੂਜ਼ ਕਰ ਲੈਣੇ ਚਾਹੀਦੇ ਨੇ। ਇਹਨਾਂ ਪੰਜ ਸੂਟਾਂ ਨੂੰ ਬਣਾਉਣ ਤੋਂ ਬਾਅਦ ਤੁਹਾਡੀ ਲੁੱਕ ਬਿਲਕੁਲ ਚੇਂਜ ਹੋ ਜਾਵੇਗੀ। ਇਹ ਬਿਲਕੁਲ ਨਵੇਂ ਡਿਜ਼ਾਈਨ ਜਿਹੜੇ ਰੈਡੀ ਕੀਤੇ ਨੇ ਔਰ ਇਹ ਤੁਹਾਡੀ ਲੁੱਕ ਦੇ ਅਕੋਰਡਿੰਗ ਬਿਲਕੁਲ ਪਰਫੈਕਟ ਹੋਣਗੇ। ਫੈਬਰਿਕ ਤੁਸੀਂ ਆਪਣੀ ਚੁਆਇਸ ਦਾ ਕੰਫਰਟੇਬਲ ਅਕੋਰਡਿੰਗ ਲਗਵਾ ਸਕਦੇ ਹੋ ਔਰ ਡਿਜ਼ਾਈਨ ਸਾਰੇ ਹੀ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਐਡ ਔਨ ਕੀਤੇ ਨੇ। ਸਪੈਸ਼ਲ ਇਹਨਾਂ ਦੇ ਵਿੱਚ ਜਿਹੜੇ ਕਲਰ ਐਡ ਔਨ ਕੀਤੇ ਹੋਏ ਨੇ, ਕਲਰ ਬਹੁਤ ਜ਼ਿਆਦਾ ਪਿਆਰੇ ਨੇ ਔਰ 2026 ਦੇ ਵਿੱਚ ਇਹ ਸਾਰੇ ਹੀ ਕਲਰ ਟ੍ਰੈਂਡ ਦੇ ਵਿੱਚ ਰਹਿਣਗੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਬ੍ਰਾਈਡ ਹੋ 2026 ਦੀ ਤੇ ਬਿਲਕੁਲ ਵੱਖਰੀ ਲੁੱਕ ਲੈ ਕੇ ਜਾਣਾ ਚਾਹੁੰਦੇ ਹੋ, ਤੁਸੀਂ ਹਰ ਇੱਕ ਫੰਕਸ਼ਨ ਦੇ ਉੱਪਰ ਅਲੱਗ-ਅਲੱਗ ਲੁੱਕਸ ਦੇ ਵਿੱਚ ਸੂਟ ਵੇਅਰ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹਨਾਂ ਵਿੱਚੋਂ ਹਰੇਕ ਤਰ੍ਹਾਂ ਦੇ ਡਿਜ਼ਾਈਨ ਆਪਣੇ ਲਈ ਆਰਡਰ ਤੇ ਤਿਆਰ ਕਰਵਾ ਸਕਦੇ ਹੋ। ਸਿੰਪਲ ਸੋਬਰ ਸੂਟਸ ਵੀ ਐਡ ਹੋਣਗੇ, ਤੁਸੀਂ ਉਹ ਵੀ ਤਿਆਰ ਕਰਵਾ ਸਕਦੇ ਹੋ। ਹੈਵੀ ਤੋਂ ਹੈਵੀ ਡਿਜ਼ਾਈਨਸ ਵੀ ਆਪਣੇ ਕੋਲ ਬਣੇ ਹੈਗੇ ਨੇ, ਸਾਰੇ ਤੁਸੀਂ ਆਰਡਰ ਤੇ ਤਿਆਰ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਹੋਣਗੇ। ਅਗਰ ਤੁਸੀਂ ਇਹ